ਪਹਿਲੇ ਮੰਗਦੇ ਸੀ ਭੀਖ?
बे हम नहीं जाते हैं।
ਪਹਿਲੇ ਮੰਗਦੇ ਸੀ। ਬਿਨਾਂ ਮੀਟਰ ਤੋਂ ਇਹਨਾਂ ਦੇ ਇੱਥੇ ਫਰਾਟੇ ਚੱਲਦੇ ਨੇ, ਟੀਵੀ ਚੱਲਦੇ ਨੇ, ਮੋਟਰਸਾਈਕਲ ਲੱਗੇ ਨੇ ਤੇ ਸਮਰਸੀਬਲ ਤੱਕ ਲੱਗਾ ਹੋਇਆ ਹੈ, ਪਰ ਬਿਜਲੀ ਦਾ ਮੀਟਰ ਕੋਈ ਨਹੀਂ ਹੈ, ਸਿਰਫ ਕੁੰਡੀਆਂ ਪਈਆਂ ਹੋਈਆਂ ਨੇ। ਮਿਹਨਤ ਕਰੋ, ਕਮਾਓ ਤੇ ਆਪ ਖਾਓ, ਕਿਉਂਕਿ ਭੀਖ ਮੰਗ ਮੰਗ ਕੇ ਕਮਾਉਣਾ ਸੌਖਾ ਹੈ ਜੀ। ਪਿੰਡਾਂ ਦੇ ਜੱਟਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਐਡਾ ਤਗੜਾ ਬੱਕਰਾ ਉਹਨਾਂ ਦੇ ਘਰੇ ਨਹੀਂ ਮਿਲੇਗਾ ਜਿੰਨਾ ਤਗੜਾ ਬੱਕਰਾ ਇੱਥੇ ਮਿਲ ਜੇਗਾ। ਕਿ ਮੋਟਰਸਾਈਕਲ ਦੇ ਨਾਲ ਨਾਲ ਅੰਦਰ ਟੀਵੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਅੰਦਰ ਪੱਖੇ, ਮੋਟਰਸਾਈਕਲ ਤੇ ਟੀਵੀ ਲੱਗੇ ਹੋਏ ਨੇ, ਪਰ ਇਹ ਗੈਰ ਕਾਨੂੰਨੀ ਤੌਰ ਤੇ ਇੰਨਾ ਕੁਝ ਹੋ ਰਿਹਾ ਹੈ। ਦੋ ਸੌ ਤਿੰਨ ਸੌ ਰੁਪਏ ਦੀ ਦਿਹਾੜੀ ਚੋਂ ਇੰਨਾ ਕੁਝ ਨਹੀਂ ਆਉਂਦਾ। ਇੱਥੋਂ ਤੱਕ ਕਿ ਡਿਸ਼ ਤੱਕ ਇੱਥੇ ਦਾ ਜਿਹੜੀ ਲੱਗੀ ਹੋਈ ਹੈ। ਕਿ ਕਿਸ ਤਰੀਕੇ ਦੇ ਹਾਲਾਤ ਸ਼ਾਇਦ ਤੁਹਾਨੂੰ ਇੱਥੇ ਲੱਗ ਰਹੇ ਹੋਣ ਕਿ ਗਰੀਬ ਨੇ, ਪਰ ਇਹ ਸ਼ਿਕਾਰੀ ਕੁੱਕੜ ਦੇਖੋ ਤੁਸੀਂ, ਲੜਾਕੂ ਕੁੱਕੜ ਜਿਨ੍ਹਾਂ ਨੂੰ ਅਸੀਂ ਆਖਦੇ ਨੇ, ਦੇਸੀ ਕੁੱਕੜ ਨੇ। ਪਹਿਲੇ ਤਾਂ ਭੀਖ ਮੰਗਦੇ ਸੀ ਤੁਸੀਂ, ਆਫ the camera ਮੰਨਿਓ।
नहीं नहीं, कोई नहीं अब जाएगा।
ਪਹਿਲੇ ਜਾਤੇ ਥੇ। ਪੰਜਾਬ ਭਰ ਦੇ ਵਿੱਚ ਬੈਗਰ ਮਾਫੀਆ ਦਾ ਮੁੱਦਾ ਹਾਲੇ ਖਤਮ ਨਹੀਂ ਹੋਇਆ, ਜਿੱਥੇ ਚੌਂਕਾਂ ਦੇ ਵਿੱਚੋਂ ਪੰਜਾਬ ਦੇ ਭਿਖਾਰੀ ਖਤਮ ਕਰਨ ਦੀ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਪਰ ਉੱਥੇ ਹੀ ਗੱਲ ਕਰ ਰਹੇ ਹਾਂ Amritsar ਦੇ ਵੇਰਕਾ ਬਾਈਪਾਸ ਦੇ ਨੇੜੇ ਜੋ ਝੁੱਗੀਆਂ ਬਣੀਆਂ ਨੇ। ਇਹ ਝੁੱਗੀਆਂ ਸਿਰਫ Amritsar ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਜਿੰਨੇ ਵੀ ਹਾਈਵੇ ਦੇ ਬਾਈਪਾਸ ਨੇ ਉਹਨਾਂ ਦੇ ਉੱਤੇ ਚੌ- ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਨੇ, ਉੱਥੇ ਕਿਵੇਂ ਗੈਰ ਕਾਨੂੰਨੀ ਦੇ ਤੌਰ ਤੇ ਇੱਥੇ ਬਿਜਲੀ ਲਿੱਤੀ ਜਾਂਦੀ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਨਾ ਝੁੱਗੀਆਂ ਦੀਆਂ, ਜਿੱਥੇ ਇਹ ਦੱਸਦੇ ਨੇ ਕਿ ਸਾਡੀ ਦੋ ਸੌ ਤੋਂ ਤਿੰਨ ਸੌ ਰੁਪਇਆ ਦਿਹਾੜੀ ਹੈ, ਪਰ ਉਹ ਦੋ ਸੌ ਤਿੰਨ ਸੌ ਦਿਹਾੜੀ ਦੇ ਵਿੱਚ ਇਹਨਾਂ ਨੇ ਮੱਝਾਂ ਗਾਵਾਂ ਰੱਖੀਆਂ ਨੇ, ਡੰਗਰ ਰੱਖੇ ਨੇ, ਸ਼ਿਕਾਰੀ ਅ, ਕਹਿ ਲਈਏ ਕੁੱਕੜ ਰੱਖੇ ਹੋਏ ਨੇ, ਜਿਹੜੇ ਨਸਲੀ ਕੁੱਕੜ ਹੁੰਦੇ ਨੇ ਲੜਨ ਵਾਲੇ। ਨਾਲ ਦੇ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਇਹਨਾਂ ਨੇ ਬੱਕਰੇ ਰੱਖੇ ਹੋਏ ਨੇ, ਕਬੂਤਰ ਰੱਖੇ ਹੋਏ ਨੇ। ਬਿਨਾਂ ਮੀਟਰ ਤੋਂ ਇਹਨਾਂ ਦੇ ਇੱਥੇ ਫਰਾਟੇ ਚੱਲਦੇ ਨੇ, ਟੀਵੀ ਚੱਲਦੇ ਨੇ, ਮੋਟਰਸਾਈਕਲ ਲੱਗੇ ਨੇ ਤੇ ਸਮਰਸੀਬਲ ਤੱਕ ਲੱਗਾ ਹੋਇਆ ਹੈ, ਪਰ ਬਿਜਲੀ ਦਾ ਮੀਟਰ ਕੋਈ ਨਹੀਂ ਹੈ, ਸਿਰਫ ਕੁੰਡੀਆਂ ਪਈਆਂ ਹੋਈਆਂ ਨੇ। ਇਹ ਪੰਜਾਬ ਦੇ ਵਿੱਚ, ਇਹ ਪੂਰੇ ਪੰਜਾਬ ਦੇ ਵਿੱਚ ਜਿੰਨੇ ਪ੍ਰਵਾਸੀ ਜੋ ਭੀਖ ਮੰਗਦੇ ਨੇ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ। ਕੁਝ ਐਸੇ ਵੀ ਨੇ ਜੋ ਮਿਹਨਤ ਕਰਦੇ ਨੇ, ਪਰ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ Amritsar ਦੀਆਂ ਝੁੱਗੀਆਂ ਦੀਆਂ, ਜਿੱਥੇ ਤਾਂ ਪਹਿਲੇ ਤੁਹਾਨੂੰ ਇਹ ਆਈਏ ਕਿ ਕੁੱਕੜਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਤੀਆਂ, ਗਾਵਾਂ ਮੱਝਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਤੀਆਂ, ਇਹ ਬੱਕਰੀਆਂ ਮੇਮਣੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਤੀਆਂ। ਹੋਰ ਐਸੀਆਂ ਹੋਰ ਤਸਵੀਰਾਂ ਇਹ ਦੇਖ ਸਕਦੇ ਹੋ, ਅੰਦਰ ਪੱਖਾ ਲੱਗਾ ਹੋਇਆ ਹੈ, ਪਰ ਇਸ ਦੇ ਨਾਲ ਨਾਲ ਅੰਦਰ ਤਾਰਾਂ ਵੀ ਪਾਈਆਂ ਹੋਈਆਂ ਨੇ ਜੋ ਗੈਰ ਕਾਨੂੰਨੀ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਇੱਥੇ ਮੀਟਰ ਨਹੀਂ ਲੱਗਾ ਹੋਇਆ, ਪਰ ਬਿਜਲੀ ਇੱਥੇ ਕੁੰਡੀਆਂ ਪਾ ਕੇ ਪੂਰੀ ਲਿੱਤੀ ਜਾਂਦੀ ਹੈ। ਨਾਲ ਦੇ ਨਾਲ ਤੁਹਾਨੂੰ ਉਹ ਤਸਵੀਰਾਂ ਦਿਖਾਈਏ ਕਿ ਕਿਸ ਤਰੀਕੇ ਦੇ ਹਾਲਾਤ ਸ਼ਾਇਦ ਤੁਹਾਨੂੰ ਇੱਥੇ ਲੱਗ ਰਹੇ ਹੋਣ ਕਿ ਗਰੀਬ ਨੇ, ਪਰ ਇਹ ਸ਼ਿਕਾਰੀ ਕੁੱਕੜ ਦੇਖੋ ਤੁਸੀਂ, ਲੜਾਕੂ ਕੁੱਕੜ ਜਿਨ੍ਹਾਂ ਨੂੰ ਅਸੀਂ ਆਖਦੇ ਨੇ, ਦੇਸੀ ਕੁੱਕੜ ਨੇ। ਇਸ ਦੇ ਨਾਲ ਨਾਲ ਅ, ਇਹ ਤੁਸੀਂ ਪੱਖੇ ਦੇਖੋ, ਇਹ ਨਵੇਂ ਪੱਖੇ ਨੇ। ਇੱਕ ਪੱਖਾ ਇੱਧਰ ਹੈ, ਹਰ ਝੁੱਗੀ ਦੇ ਵਿੱਚ ਇੱਕ ਪੱਖਾ ਤੁਹਾਨੂੰ ਦੇਖਣ ਨੂੰ ਮਿਲੇਗਾ। ਨਾਲ ਦੇ ਨਾਲ ਇਹਨਾਂ ਦੇ ਸ਼ੌਂਕ ਤੁਹਾਨੂੰ ਦਿਖਾਈਏ, ਲੰਡੀਆਂ ਪੂਛਾਂ ਵਾਲੇ ਕੁੱਤੇ ਰੱਖੇ ਹੋਏ ਨੇ, ਬਿੱਲੀਆਂ ਰੱਖੀਆਂ ਨੇ ਨਸਲੀਆਂ, ਇਹ ਕੁੱਕੜ ਰੱਖੇ ਹੋਏ ਨੇ ਦੇਸੀ।
ਤੇ ਕਬੂਤਰ ਤੱਕ ਪਾਲੇ ਹੋਏ ਨੇ। ਤੇ ਸ਼ਾਇਦ ਤੁਹਾਨੂੰ ਪਿੰਡਾਂ ਦੇ ਜੱਟਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਐਡਾ ਤਗੜਾ ਬੱਕਰਾ ਉਹਨਾਂ ਦੇ ਘਰੇ ਨਹੀਂ ਮਿਲੇਗਾ ਜਿੰਨਾ ਤਗੜਾ ਬੱਕਰਾ ਇੱਥੇ ਮਿਲ ਜੇਗਾ। ਦੇਖ ਸਕਦੇ ਹੋ ਕਿ ਇਹਨਾਂ ਦੀ ਸਾਂਭ ਸੰਭਾਲ ਪੂਰੀ ਕੀਤੀ ਜਾਂਦੀ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ? ਨਾਮ ਕੀ ਆਪਕਾ? ਨਾਮ क्या है?
सोनू।
इनको क्या क्या खिलाते हो? ये तो ये खाते ही हैं, पर इतना तगड़ा कैसे हो जाता है ये?
ये रोटी वोटी डाल देते हैं इसे।
कितनी रोटी खा जाता है दिन में?
ये तो इतना तो बना तो पाते नहीं हम, जो इतने इतने सब खिलाए।
कहाँ से लाए, कहाँ से थे?
ये बत्तर मंडी
बक्कर मंडी से। कितने का लाए थे?
खजाना डेट है ना, वहाँ से लेते।
हाँ, कितने का लाए थे?
ये तो इतने थी, उन्हें पहले सुथी थी तब लेकर आए थे हम इसे। पहले सुथी थी, बहुत पतली दुबली थी, तो इधर लाए हमने थोड़ा।
ਮਤਲਬ ਤੁਸੀਂ ਖੁਰਾਕ ਦਿੱਤੀ ਹੈ ਇਹਨਾਂ ਨੂੰ?
हाँ, तो हमने दिया।
ਕਹਿੰਦੇ ਖੁਰਾਕ ਅਸੀਂ ਦਿੱਤੀ ਹੈ, ਲਿਆਂਦੇ ਅਸੀਂ ਸੁੱਕੇ ਸੀਗੇ। ਇਹ ਥੋੜਾ ਬਹੁਤਾ ਆਪ ਵੀ ਖਾਇਆ ਕਰੋ ਕਿਉਂਕਿ ਤੁਹਾਨੂੰ ਜ਼ਿਆਦਾ ਲੋੜ ਹੈ। ਤੁਸੀਂ ਆਪਣੇ ਸ਼ੌਂਕ ਬਾਅਦ ਚ ਪੂਰੇ ਕਰੋ, ਮਿਹਨਤ ਕਰੋ, ਕਮਾਓ ਤੇ ਆਪ ਖਾਓ, ਕਿਉਂਕਿ ਭੀਖ ਮੰਗ ਮੰਗ ਕੇ ਕਮਾਉਣਾ ਸੌਖਾ ਹੈ ਜੀ।
ओ महाराज बात कर लो।
ਕਿਸਕੇ ਸਾਥ? ਹਾਂ ਹਾਂ, ਬਾਤ ਕੀਜੀਏ ਆਪ। ਇਹ ਕਬੂਤਰ ਤੁਸੀਂ ਦੇਖ ਸਕਦੇ ਹੋ, ਕਬੂਤਰਬਾਜੀ ਦਾ ਵੀ ਸ਼ਾਇਦ ਇਹਨਾਂ ਨੂੰ ਸ਼ੌਂਕ ਹੈਗਾ। ਕੁੱਕੜ ਤੁਹਾਨੂੰ ਦਿਖਾਤੇ, ਨਸਲੀ ਬਿੱਲੀ ਵੀ ਤੁਹਾਨੂੰ ਦਿਖਾਣੇ ਆ, ਕੁੱਤੇ ਵੀ ਤੁਹਾਨੂੰ ਦਿਖਾਤੇ ਨੇ, ਪਰ ਇਹਨਾਂ ਦੇ ਹਰ ਚੁੱਕ ਇਹ ਨਵਾਂ ਫਰਾਟਾ ਤੁਸੀਂ ਦੇਖ ਸਕਦੇ ਹੋ, ਇਹ ਨਵਾਂ ਫਰਾਟਾ ਲੈ ਕੇ ਆਏ ਨੇ ਇੱਥੇ। ਇਹ ਸਮਰਸੀਬਲ ਵੀ ਲੱਗਾ ਹੋਇਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਝੁੱਗੀਆਂ ਨੇ ਹਾਈਵੇ ਤੇ ਬਾਈਪਾਸ ਦੇ, ਇਹ ਸਮਰਸੀਬਲ ਦੇਖੋ, ਪਰ ਮੀਟਰ ਕੋਈ ਨਹੀਂ ਲੱਗਾ ਇੱਥੇ। ਗੈਰ ਕਾਨੂੰਨੀ ਤੌਰ ਤੇ ਇੱਥੇ ਕਹਿ ਲਈਏ ਤਾਂ ਬਿਜਲੀ ਆਉਂਦੀ ਹੈ ਕੁੰਡੀਆਂ ਪਾ ਕੇ। ਇਹ ਤਾਰਾਂ ਇਹ ਤਾਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਛੋਟੇ ਛੋਟੇ ਬੱਚੇ ਵੀ ਨੇ। ਡਰ ਵੀ ਰਹਿੰਦਾ ਕਿ ਜੇਕਰ ਕੋਈ ਤਾਰ ਦੇ ਵਿੱਚ ਜੋੜ ਹੋਇਆ, ਕੋਈ ਕੱਟ ਲੱਗਾ ਹੋਇਆ ਤਾਂ ਬੱਚੇ ਦੀ ਜਾਨ ਤੱਕ ਜਾ ਸਕਦੇ। ਇਹ ਖੁੱਡਾਂ ਬਣੀਆਂ ਹੋਈਆਂ ਨੇ, ਇੱਥੋਂ ਤੱਕ ਕਿ ਡਿਸ਼ਾਂ ਤੱਕ ਇੱਥੋਂ ਲੱਗੀਆਂ ਨੇ, ਟੀਵੀ ਲੱਗੇ ਨੇ, ਡਿਸ਼ ਲੱਗੀ ਹੋਈ ਹੈ। ਤੇ ਝੁੱਗੀਆਂ ਦੇ ਅੰਦਰ ਇਹ ਦੇਖੋ ਹੋਰ ਬੱਕਰੇ ਇੱਥੇ ਪਏ ਹੋਏ ਨੇ। ਇੱਥੇ ਬੱਕਰੇ ਬਹੁਤ ਸਾਰੇ ਨੇ, ਹਰ ਹਰ ਝੁੱਗੀ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਕਰੇ। ਅੰਦਰ ਦੇਖ ਸਕਦੇ ਹੋ ਮੋਟਰਸਾਈਕਲ ਲੱਗੇ ਹੋਏ ਨੇ, ਕਿ ਮੋਟਰਸਾਈਕਲ ਦੇ ਨਾਲ ਨਾਲ ਅੰਦਰ ਟੀਵੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਅੰਦਰ ਪੱਖੇ, ਮੋਟਰਸਾਈਕਲ ਤੇ ਟੀਵੀ ਲੱਗੇ ਹੋਏ ਨੇ। ਪਰ ਇਹ ਗੈਰ ਕਾਨੂੰਨੀ ਤੌਰ ਤੇ ਇੰਨਾ ਕੁਝ ਹੋ ਰਿਹਾ ਹੈ। ਦੋ ਸੌ ਤਿੰਨ ਸੌ ਰੁਪਏ ਦੀ ਦਿਹਾੜੀ ਚੋਂ ਇੰਨਾ ਕੁਝ ਨਹੀਂ ਆਉਂਦਾ। ਇੱਥੋਂ ਤੱਕ ਕਿ ਡਿਸ਼ ਤੱਕ ਇੱਥੇ ਦਾ ਜਿਹੜੀ ਲੱਗੀ ਹੋਈ ਹੈ। ਸਾਡੇ ਨਾਲ ਸਮਾਜ ਸੇਵਕ ਸਰਬਜੀਤ ਸਿੰਘ ਜੰਡਿਆਲਾ ਉਰਫ ਸੋਨੂ ਜੰਡਿਆਲਾ ਨਾਲ ਹਰਮਨਪ੍ਰੀਤ ਸਿੰਘ ਸਿੱਧੂ ਹੁਣੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਇੱਥੇ ਪਿਛਲੇ ਦੋ ਦਿਨ ਤੋਂ ਇਹ ਤਿਆਰੀ ਦੇ ਵਿੱਚ ਨੇ ਕਿ ਇਸ ਤੇ ਕਿਸ ਤਰੀਕੇ ਕਾਰਵਾਈ ਹੋਵੇ, ਕਿਵੇਂ ਇਹਨਾਂ ਦੀ ਜਾਂਚ ਕੀਤੀ ਜਾਵੇ। ਪਰ ਜੀ ਇੱਥੇ ਪਹੁੰਚੇ ਤੁਸੀਂ, ਜਦ ਆਪਣੇ ਘਰਾਂ ਦੀ ਗੱਲ ਕਰੀਏ, ਸਾਡੇ ਘਰ ਮੀਟਰ ਵੀ ਲੱਗੇ ਨੇ, ਪਰ ਜੇ ਸਾਨੂੰ ਕਿਤੇ ਕੁੰਡੀ ਪਾਉਣ ਦੀ ਲੋੜ ਪੈ ਜਾਏ ਤਾਂ ਸਾਡੇ ਤੇ ਪਰਚਾ ਹੋ ਜਾਂਦਾ, ਪਰ ਇਹਨਾਂ ਦੇ ਹਾਲੇ ਤੱਕ ਕਿਉਂ ਨਹੀਂ ਹੋਇਆ?
ਪਰਚਾ ਵੀ ਹੋ ਜਾਂਦਾ ਤੇ ਜੁਰਮਾਨਾ ਬੜਾ ਮੋਟਾ ਹੋ ਜਾਂਦਾ ਤੇ ਜਲੂਸ ਵੀ ਚੰਗੀ ਤਰ੍ਹਾਂ ਕੱਢ ਦਿੰਦੇ ਆ। ਉਹ ਡਿਸ਼ ਲੱਗੀ ਆ, ਆਹ ਡਿਸ਼ ਲੱਗੀ ਆ, ਇੱਥੋਂ ਸਿੱਧਾ ਲੰਬੇ ਰੁੱਖ ਚੱਲ ਜਾਓ, ਸਿੱਧੇ ਡਿਸ਼ਾਂ ਹੀ ਲੱਗੀਆਂ ਵਾ। ਤਾਰਾਂ ਤੇ ਮੇਰੇ ਹਿਸਾਬ ਨਾਲ ਨਾ ਚੰਗੇ ਭਲੇ ਰੈਸਟੋਰੈਂਟ ਹੋਟਲ 'ਚ ਨਹੀਂ ਨਹੀਂ ਹੁੰਦੀਆਂ। ਕਿਸੇ ਚੰਗੇ ਸ਼ੋਰੂਮ 'ਚ ਚੱਲ ਜਾਓ ਕਿ ਇੰਨੇ ਪੱਖੇ ਐਲਈਡੀਆਂ ਨਹੀਂ ਹੁੰਦੀਆਂ ਜਿੰਨੇ ਇੱਥੇ ਆ। ਮੰਡੀ 'ਚ ਚੰਗੀ ਭਲੀ 'ਚ ਚੱਲ ਜਾਓ, ਤੁਹਾਨੂੰ ਇੰਨੇ ਬੱਕਰੇ ਨਹੀਂ ਮਿਲਣੇ, ਕੁੱਕੜ ਨਹੀਂ ਮਿਲਣੇ। ਆਹ ਹਾਲਾਤ ਨੇ ਇਹਨਾਂ ਲੋਕਾਂ ਨੂੰ। ਅਸੀਂ ਪਿੱਛਾ ਕਰ ਰਹੇ ਸੀ ਜਦੋਂ ਗੋਲਡਨ ਗੇਟ ਤੋਂ ਫੜਿਆ ਸੀ ਨਾ, ਇੱਕ ਜਣਾ ਉਹ ਟੋਪੀ ਵਾਲਾ ਜਿਹੜਾ ਤੁਸੀਂ ਮਿਲਿਆ ਰਸਤੇ 'ਚ, ਦੋ ਆਧਾਰ ਕਾਰਡ ਬਣਾਏ ਉਹਨੇ, ਐਡਰੈਸ ਕਿਤੇ ਦਾ ਵਾ, ਔਰ ਦੱਸਦੇ ਕੋਈ ਯੂਪੀ ਦਾ ਦੱਸਦਾ, ਕੋਈ ਰਾਜਸਥਾਨ ਦਾ ਦੱਸਦਾ, ਇੱਥੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਿਹਾ। ਪਾਣੀ ਫ੍ਰੀ ਦਾ, ਬੱਤੀ ਫ੍ਰੀ ਦੀ, ਰਹਿਣਾ ਸਹਿਣਾ ਫ੍ਰੀ ਦਾ, ਖਾਣਾ ਪੀਣਾ ਲੋਕਾਂ ਕੋ ਪੈਸੇ ਸ਼ੀਸ਼ੇ ਖੜਕਾ ਖੜਕਾ ਮੰਗ ਲੈਣੇ ਆ। ਸਵੇਰ ਦੇ ਅਸੀਂ ਇਹਨਾਂ ਨੂੰ ਲੱਗੇ ਸੀਗੇ ਔਰ ਤਿੰਨ ਦਿਨ ਤੋਂ ਜਿਹੜਾ ਇਹਨਾਂ ਨੂੰ ਅਸੀਂ ਵੇਖਣ ਡਏ ਸੀ ਵੀ ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾ ਰਹੇ। ਹੁਣ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਔਰ ਬੱਚਿਆਂ ਨੂੰ ਖਿਲਾਰ ਕੇ ਸਾਡੇ ਤੋਂ ਮਾਫੀ ਮੰਗੀ ਆ, ਕਿਹਾ ਵੀ ਅਸੀਂ ਅੱਜ ਤੋਂ ਬਾਅਦ ਬੱਚਿਆਂ ਕੋ ਭੀਖ ਨਹੀਂ ਮੰਗਵਾਵਾਂਗੇ। ਔਰ ਇੱਕ ਆਟੋ ਤੋਂ ਉਤਰੇ ਔਰ ਦੂਜੇ ਲੱਦ ਕੇ ਪਰਲੇ ਬੰਨੋਂ ਨਿਕਲ ਗਏ ਵੀ ਬੱਚਿਆਂ ਨੂੰ ਇੱਥੋਂ ਲੈ ਜਾਈਏ ਕਿ ਕਿਤੇ ਕੱਲ ਨੂੰ ਇਹ ਆ ਗਏ ਆ, ਡੀਐਨਏ ਟੈਸਟ ਨਾ ਹੋ ਜੇ। ਇੱਥੋਂ ਤੱਕ ਡਰਿਆ ਇਹਨਾਂ ਨੂੰ, ਬੱਚਿਆਂ ਨੂੰ ਲੈ ਕੇ ਨਿਕਲ ਗਏ ਇੱਥੋਂ ਵੀ ਡੀਐਨਏ ਟੈਸਟ ਨਾ ਹੋ ਜੇ। ਮੈਨੂੰ ਇਹ ਨਹੀਂ ਸਮਝ ਆਈ, ਸਰਕਾਰ ਪ੍ਰਸ਼ਾਸਨ ਸੜਕਾਂ ਤੇ ਲੱਭ ਰਿਹਾ ਲਾਈਟਾਂ ਤੇ, ਅੱਜ ਲਾਈਟਾਂ ਸੁੰਨੀਆਂ ਪੈ ਗਈਆਂ Amritsar ਦੀਆਂ। Amritsar ਸਿਫਤੀ ਦਾ ਘਰ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਿੱਚ ਅਸੀਂ ਨਾ ਤੇ ਕੰਮ ਚੱਲਣ ਦੇਣਾ, ਨਾ ਅਸੀਂ ਬਰਦਾਸ਼ਤ ਕਰਨ ਦੇਣਾ।
ਲੱਗਦਾ ਮੁੜ Amritsar ਕਲੀਨ ਸਿਟੀ ਦਾ ਜੋ ਟੈਗ ਦਿੱਤਾ ਗਿਆ ਸੀਗਾ, ਉਹ ਬਣ ਰਹੀ ਹੈ ਹੁਣ।
ਮੈਂ ਕਿਹਾ ਜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਬੱਚੇ ਬਣਾਉਣਗੇ ਉਹਨਾਂ ਨੂੰ, ਅਸੀਂ ਜ਼ਿੰਮੇਵਾਰੀ ਲਈ ਸੀ ਨਾ, ਬਣਾਉਣ ਡਏ ਆ, ਲੜਨ ਡਏ ਆ ਔਰ ਇਹ ਕਲੀਨ ਕਰਕੇ ਰੱਖਾਂਗੇ ਇਸ ਸ਼ਹਿਰ ਨੂੰ। ਔਰ ਇਦਾਂ ਹੀ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਜਾਵਾਂਗੇ। ਇਸ ਤੋਂ ਬਾਅਦ ਹੋਰ ਵੀ ਬੜੇ ਬੜੇ ਧਾਰਮਿਕ ਸਥਾਨਾਂ ਤੇ ਦਾਇਰਿਆਂ ਦੇ ਬਾਹਰ ਨੇ ਇਹ ਲੋਕ ਜਿੱਥੇ ਭੀਖ ਮੰਗਦੇ ਨੇ, ਪਰ ਕਿੱਥੋਂ ਤੱਕ ਜਾਇਜ਼ ਆ ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਣਾ? ਹੁਣ ਵੀ ਮੈਂ ਤੁਹਾਨੂੰ ਦੱਸਾਂ ਵੀ ਇੱਥੇ ਜਿਹੜੇ ਨਿੱਕੇ ਨਿੱਕੀਆਂ ਬੱਚੀਆਂ ਭੀਖ ਮੰਗ ਮੰਗ ਕੇ ਉੱਧਰੋਂ ਆਉਂਦੀਆਂ ਨੇ, ਇਹ ਆ ਪੁਲ ਤੋਂ ਉਤਰਦੇ ਨੇ ਔਰ ਜਿਹੜੇ ਇੱਥੇ ਚੰਗੇ ਭਲੇ ਨੇ ਉਹ ਸ਼ਰਾਬ ਨਾਲ ਰੱਜੇ ਨੇ। ਜਦੋਂ ਇਹਨਾਂ ਨੂੰ ਜ਼ਿਆਦਾ ਪੈਸਿਆਂ ਦੀ ਲੋੜ ਹੁੰਦੀ, ਇਦਾਂ ਹੀ ਕੰਧ ਟੱਪਦੇ ਨੇ, ਬੀ ਆਰ ਟੀ ਸੀ ਦੀਆਂ ਬੱਸਾਂ ਖਲੋਤੀਆਂ, ਉਹਨਾਂ ਦੇ ਬੈਟਰੇ ਕੱਢ ਲੈਂਦੇ ਨੇ, ਵੇਚ ਦਿੰਦੇ ਨੇ। ਔਰ ਬੈਟਰੇ ਜਦੋਂ ਵੇਚ ਦਿੰਦੇ ਨੇ ਤੇ ਉਹ ਬੀ ਆਰ ਟੀ ਸੀ ਦੇ ਮੁਲਾਜ਼ਮ ਆਪਣੀ ਨੌਕਰੀ ਬਚਾਉਣ ਲਈ ਡਰਦੇ ਆਪਣੇ ਕੋਲੋਂ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਉਹ ਵਿਚਾਰੇ ਬੈਟਰੇ ਲੈ ਕੇ ਆਉਂਦੇ ਆ। ਹਾਲਾਤ ਨੇ ਇਹ ਕਿਹੜੇ ਬੰਨਿਓ ਗਰੀਬ ਨੇ? ਜੇ ਆਹ ਗਰੀਬ ਨੇ ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਆਹ ਦਸ ਦਸ ਕਿੱਲਿਆਂ ਵਾਲੇ ਅਮੀਰ ਆ, ਉਹ ਵੀ ਗਰੀਬ ਨੇ, ਉਹ ਇਹਨਾਂ ਤੋਂ ਵੀ ਗਰੀਬ ਨੇ। ਆਹ ਤੇ ਚੰਗੀਆਂ ਭਲੀਆਂ ਦਿਹਾੜੀਆਂ ਪਾਉਣ ਡੇ ਆ, ਮੋਟੇ ਪੈਸੇ ਖਰਚਣ ਡੇ, ਨਜ਼ਾਰੇ ਲੁੱਟਣ ਡੇ ਆ। ਕਿੱਥੇ ਤੁਸੀਂ ਵੇਖੋ ਹਾਲਾਤ, ਤੁਹਾਨੂੰ ਗਰੀਬੀ ਵਾਲਾ ਲੱਗਾ ਕੋਈ?
ਸਾਡੇ ਨਾਲ ਹਰਮਨਪ੍ਰੀਤ ਸਿੰਘ ਸਿੱਧੂ ਵੀ ਮੌਜੂਦ ਹੈ। ਹਰਮਨ ਜੀ, ਅਸੀਂ ਦੇਖਿਆ ਕਿ ਜਦ ਵੀ ਇਹਨਾਂ ਨੂੰ ਕਾਬੂ ਕਰਨ ਜਾਂਦੇ ਆ, ਜੀਭ ਥੱਲੇ ਇੱਕ ਬਲੇਡ ਰੱਖਿਆ ਹੁੰਦਾ, ਹੱਥਾਂ ਦੇ ਵਿੱਚ ਬਲੇਡ ਰੱਖਿਆ ਜਾਂਦਾ, ਜੇਕਰ ਕੋਈ ਕਾਬੂ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦੀ ਜਾਨ ਤੱਕ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ।
ਹਾਂਜੀ, ਵੇਖੋ, ਇਹ ਤੇ ਬਲੇਡ ਵੈਸੇ ਤੇ ਜੇਬ ਕਤਰਿਆਂ ਕੋ ਹੁੰਦਾ। ਉਹ ਜੀਭ ਥੱਲੇ ਬਲੇਡ ਆਮ ਸੁਣੀਦਾ ਕਿ ਜੇਬ ਕਤਰੇ ਜਿਹੜੇ ਆ ਨਾ ਜੀਭ ਥੱਲੇ ਬਲੇਡ ਰੱਖਦੇ, ਇਹਦਾ ਮਤਲਬ ਕਿ ਜੇਬਾਂ ਵੀ ਕੱਟਦੇ ਹੋਣਗੇ ਫਿਰ, ਚੌਂਕਾਂ ਦੇ ਉੱਤੇ ਜੇਬਾਂ ਵੀ ਕੱਟਦੇ ਹੋਣਗੇ। ਹੁਣ ਕੀ ਆ ਕਿ ਜਿੱਦਣ ਉਦਣ ਅਸੀਂ ਫੜਿਆ ਨਾ, ਉਹ ਜਿਹੜਾ ਸਰਗਨਾ ਉਹਨਾਂ ਦਾ, ਉਹਦੇ ਮੂੰਹ 'ਚ ਬਲੇਡ ਸੀ। ਸਾਡਾ ਜਿਹੜਾ ਉਹ ਮੁੰਡਾ ਦਲੇਰ ਆ, ਉਹਨੇ ਉਹਨੂੰ ਧੌਣੋਂ ਫੜ ਕੇ ਨਾ ਪਹਿਲਾਂ ਉਹਦਾ ਬਲੇਡ ਕਢਾਇਆ, ਉਹਨੇ ਉਹ ਤੋਂ ਬਲੇਡ ਸਟਾਇਆ ਮੂੰਹ ਦੇ ਵਿੱਚੋਂ, ਫਿਰ ਉਹਨੂੰ ਲੈ ਕੇ ਗਿਆ ਵੀ ਕਿਤੇ ਮੇਰੇ ਨਾ ਮਾਰ ਦੇ। ਹੁਣ ਮੁੱਕਦੀ ਗੱਲ ਇੱਥੇ ਇਹ ਕਿ ਅਸੀਂ ਦੋ ਦਿਨ ਤੋਂ ਇੱਥੇ ਲੱਗੇ ਸੀ ਤੇ ਇੱਥੇ ਜਦੋਂ ਅਸੀਂ ਐਂਟਰ ਕੀਤੇ ਨਾ, ਤੁਹਾਨੂੰ ਵਿਖਾਈਆਂ ਤਾਰਾਂ, ਤਾਰਾਂ ਕਿਸ ਤਰ੍ਹਾਂ ਉਹਦੇ ਵਿੱਚ ਸੀਮਟ ਦੀ ਜਿਹੜੀ ਸੜਕ ਆ ਉਹਦੇ ਵਿੱਚ ਫਸਾਈਆਂ। ਇਹ ਕੀ ਗੱਲ ਬਿਜਲੀ ਵਾਲਿਆਂ ਨੂੰ ਪਤਾ ਨਹੀਂ ਹੋਊਗਾ? ਬਿਜਲੀ ਵਾਲੇ ਆਉਂਦੇ ਨੇ ਸ਼ਰੇਆਮ। ਹੁਣ ਗੱਲ ਮੈਂ ਕਰਾਂ ਕਿ ਸਾਡੇ ਸਾਡੇ ਕਿਸਾਨ ਵਿਚਾਰੇ ਲੜਨ ਡਏ ਆ ਕਿ ਚਿੱਪਾਂ ਵਾਲੇ ਮੀਟਰ ਲਾਉਣ ਡਏ ਆ।
ਕਹਿ ਲਈਏ ਕਿਸੇ ਕਾਉਂਸਲਰ, ਐਮਐਲਏ ਜਾਂ ਵੱਡੇ ਬੰਦੇ ਦਾ ਹੱਥ ਜ਼ਰੂਰ ਹੈ ਇਹਨਾਂ ਪਿੱਛੇ ਜੋ ਇਹਨਾਂ ਨੂੰ ਸ਼ਹਿ ਦੇ ਰਿਹਾ ਨਹੀਂ ਜੀ।
ਵੇਖੋ, ਹੁਣ ਇਹ ਤੇ ਇਹੀ ਦੱਸਣਗੇ ਨਾ ਕਿ ਕਿਹਦਾ ਹੱਥ ਆ।
ਠੀਕ ਹੈ ਨਾ? ਹੁਣ ਜਿਵੇਂ ਮੈਂ ਅੱਗੇ ਵੀ ਗੱਲ ਕੀਤੀ ਕਿ ਸਾਡੇ ਲਈ ਕਿਸਾਨਾਂ ਦੇ ਵਾਸਤੇ ਜਦੋਂ ਵੀ ਅਸੀਂ ਮਾੜਾ ਜਿਹਾ ਵਿਰੋਧ ਕਰਦੇ ਹਾਂ, ਮੀਟਰ ਚਿੱਪ ਵਾਲੇ ਮੀਟਰ ਲਾਉਣ ਸਾਡੇ ਘਰਾਂ 'ਚ ਆ ਰਹੇ ਆ, ਤੇ ਇਹਨਾਂ ਵਾਸਤੇ ਕੁਛ ਨਹੀਂ। ਇਹ ਮੰਤਰੀਆਂ ਵਾਂਗੂ ਇੱਕ ਇਹੋ ਜਿਹੀਆਂ ਸਹੂਲਤਾਂ ਮੰਨਣ ਡਏ ਆ ਜਿਹੜੇ ਕਿ ਮੰਤਰੀ ਜਿਵੇਂ ਕੋਈ ਪਰਵਾਹ ਹੀ ਨਹੀਂ ਹੁੰਦੀ।
ਤੁਸੀਂ ਵੀ ਜੱਟ ਹੋ, ਤੁਹਾਡਾ ਵੀ ਪੈਲੀ ਬੰਨਾ ਹੋਏਗਾ, ਕਿ ਤੁਸੀਂ ਇੰਨੇ ਇੰਨੇ ਤਗੜੇ ਬੱਕਰੇ ਦੇਖੇ ਨੇ, ਏਡੇ ਏਡੇ ਤਗੜੇ ਕੁੱਕੜ ਸ਼ਿਕਾਰੀ ਨੇ, ਕਹਿ ਲਈਏ ਵੀ ਬਿੱਲੀ ਨਸਲੀਆਂ ਰੱਖੀਆਂ ਨੇ, ਕੁੱਤੇ ਤੱਕ ਨਸਲੀ ਰੱਖੇ, ਡੰਗਰ ਰੱਖੇ ਹੋਏ ਨੇ ਇਹਨਾਂ ਨੇ।
ਮੈਂ ਨਾ ਕਿ ਐਡਾ ਬੱਕਰਾ ਪਾਲਣਾ ਹੋਵੇ ਨਾ, ਚੰਗੇ ਭਲੇ ਜੱਟ ਦਾ ਜਾਂ ਪਿੰਡ ਵਾਲੇ ਜਿਹੜੇ ਹੁੰਦੇ ਆ, ਧੂੰਆਂ ਨਿਕਲ ਜਾਂਦਾ। ਏਡੇ ਏਡੇ ਭਲੇ ਬੱਕਰੇ ਉਹ ਕਿੱਥੋਂ ਪਾਲਦੇ ਇਹ ਦਿਹਾੜੀ? ਮੇਰੀ ਗੱਲ ਸੁਣੋ, ਮੁੱਕ ਦੀ ਗੱਲ ਇਹੀ ਝੁੱਗੀਆਂ ਦਾ ਪਾਰਟ ਆ, ਦੋ ਪਾਰਟ ਨੇ। ਉਹ ਪਰਲੇ ਬੰਨੇ ਜਿਹੜੇ ਵਿਚਾਰੇ ਮਿਹਨਤ ਕਰਕੇ ਰੋਟੀ ਖਾਂਦੇ, ਉਹ ਆਂਦੇ ਸੀ ਨਾਖਾ ਤੋੜ ਕੇ ਆਏ, ਜਦੋਂ ਆਪਾਂ ਪਹਿਲੋਂ ਗਏ ਉਹ ਆਂਦੇ ਨਾਖਾਂ ਤੋੜ ਕੇ ਆਏ ਆ। ਉਹਨਾਂ ਦੇ ਵੇਖ ਲਓ, ਠੀਕ ਹੈ ਨਾ, ਉਹਨਾਂ ਦੇ ਕੋਈ ਡੰਗਰ ਨਹੀਂ, ਕੋਈ ਕੁਛ ਨਹੀਂ ਵਿਚਾਰਿਆਂ ਦਾ, ਸਿੰਪਲ ਜਿਹਾ ਸਾਦਾ। ਉਹਦੇ ਇੱਧਰ ਝੁੱਗੀਆਂ ਸ਼ਰਾਬਾਂ ਚੱਲਣ ਡਈਆਂ ਤੇ ਤੁਸੀਂ ਪੱਖੇ ਵੇਖ ਲਓ, ਬਿਜਲੀ ਫਰੀ, ਬੱਕਰੇ ਇਹਨਾਂ ਦੇ ਵੇਖ ਲਓ, ਬਿੱਲੀਆਂ। ਹੁਣ ਮੇਰੀ ਗੱਲ ਸੁਣੋ, ਸ਼ੌਂਕ ਪਾਲਣ ਨੂੰ ਜਿਹੜੇ ਆ ਮਤਲਬ ਕਿ ਕੋਈ ਤਕੜਾ ਘਰ ਜਿਹੜਾ ਨਾ, ਉਹੀ ਇਹੋ ਜਿਹੇ ਸ਼ੌਂਕ ਪਾ
ਕਹਿੰਦੇ ਘਰ ਦਾ ਮੂੰਹ ਦੂਜੇ ਬੰਨੇ ਹੋ ਜਾਂਦਾ ਜੇ ਸ਼ੌਂਕ ਪੂਰੇ ਕਰਨੇ ਹੋਣ।
ਇਹੋ ਜਿਹੇ ਸ਼ੌਂਕ। ਮੈਂ ਨਾ ਕਿ ਅੱਜ ਕੱਲ੍ਹ ਕੁੱਤਾ ਹੀ ਰੱਖਣਾ ਹੋਵੇ ਨਾ, ਚੰਗੇ ਭਲੇ ਘਰ ਦਾ ਜਲੂਸ ਨਿਕਲ ਜਾਂਦਾ। ਤੇ ਇਹਨਾਂ ਦੇ ਵੇਖੋ ਬਿੱਲੀਆਂ ਐ ਬੰਨੀਆਂ ਜਿਵੇਂ ਇਹ ਦੁਬਈ ਦੇ ਸ਼ੇਖ, ਕਿਉਂਕਿ ਉਹ ਬਿੱਲੀਆਂ ਦੇ ਸ਼ੌਕੀਨ ਹੁੰਦੇ ਆ। ਤੇ ਇਹ ਇਹ ਬਿੱਲੀਆਂ ਦੇ ਤੇ ਇਹ ਵੀ ਸ਼ੌਕੀਨ ਨੇ, ਬਿੱਲੀਆਂ ਰੱਖੀਆਂ ਹਨਾ। ਹਾਂਜੀ,
ਲੱਗਦਾ ਨਹੀਂ ਜੇਕਰ ਇਹ ਇਹ ਕੋਈ ਮਿਹਨਤ ਕਰਦਾ ਹੋਵੇ, ਕਿਸੇ ਕਿਸੇ ਦਾ ਕੋਈ ਆਪਣਾ ਰੇਹੜੀ ਦਾ ਕੰਮ ਹੋਵੇ, ਕੋਈ ਖਾਣ ਪੀਣ ਦਾ, ਤੇ ਕਿਤੇ ਨਾ ਕਿਤੇ ਇਹਨਾਂ ਚੋਂ ਵੀ ਇੱਕ ਅੱਧੇ ਨੂੰ ਮਾਰ ਕੇ ਖਵਾਉਂਦੇ ਹੋਣਗੇ। ਹੋ ਸਕਦਾ ਕਿਤੇ ਨਾ ਕਿਤੇ ਲੋਕਾਂ ਨਾਲ ਵੀ ਖਿਲਵਾੜ ਹੁੰਦਾ ਰਿਹਾ ਉਹਨਾਂ ਦੀ ਜਾਨ ਦੇ ਨਾਲ ਜੀ।
ਵੇਖੋ ਇਹ ਤੇ ਹੁਣ ਕਹਿ ਨਹੀਂ ਸਕਦੇ ਕਿ ਇਹ ਚੀਜ਼ ਹੋ ਸਕਦੀ ਆ ਕਿ ਨਹੀਂ, ਪਰ ਜਿਹੜਾ ਮੇਨ ਮੁੱਦਾ ਆਪਣਾ ਸੀ ਕਿ ਮੰਗਣ ਵਾਲਾ ਜਿਹੜਾ ਇਹਨਾਂ ਦਾ ਰੈਕਟ ਸੀ, ਯਾਨੀ ਕਿ ਅਸੀਂ ਜਿਹੜਾ ਲੱਭ ਰਹੇ ਸੀ ਕਿ ਝੁੱਗੀਆਂ ਇਹਨਾਂ ਦੀਆਂ ਹੈ ਕਿੱਥੇ ਆ, ਉਹ ਸਾਨੂੰ ਝੁੱਗੀਆਂ ਦੋ ਦਿਨ ਲਾ ਕੇ ਉਧਰ ਸਾਡਾ ਮੁੰਡਾ ਮਗਰ ਭੱਜਾ ਇਹਨਾਂ ਦੇ, ਪਰ ਉਸ ਅਸੀਂ ਉਹਨਾਂ 'ਚ ਵੜ ਜਾਂਦੇ ਰਹੇ ਤੇ ਉਹ ਵਿਚਾਰੇ ਤੇ ਦੂਜੇ ਸੀ ਕੰਮਕਾਰ ਵਾਲੇ। ਉਹ ਸਾਨੂੰ ਹੌਲੀ ਹੌਲੀ ਜਦੋਂ ਪਤਾ ਲੱਗਾ, ਅੱਜ ਫਿਰ ਅਸੀਂ ਆਹ ਜਿਹੜਾ ਆ ਕੇ ਇੱਥੇ ਐਕਸਪਲੋਰ ਹੋਇਆ ਕਿ ਇਹ ਤੇ ਆਹ ਵਾਲੇ ਨੇ। ਇਹਨਾਂ ਝੁੱਗੀਆਂ ਵਾਲਿਆਂ ਨਾਲ ਗੱਲ ਕੀਤੀ, ਇਹਨਾਂ ਨੇ ਦੱਸਿਆ, ਉਹ ਆਂਦੇ ਸਾਡਾ ਝੂਠਾ ਨਾਂ ਲੱਗਦਾ ਕਿ ਅਸੀਂ ਮੰਗਦੇ ਆਂ ਤਾਂ ਮੰਗਣ ਵਾਲੇ ਇਹ ਨੇ। ਇਹ ਰਾਤ ਨੂੰ ਸ਼ਰਾਬ ਪੀ ਕੇ ਉਹਨਾਂ ਨੂੰ ਕੁੱਟਦੇ ਨੇ ਝੁੱਗੀਆਂ ਵਾਲਿਆਂ ਨੂੰ। ਹਾਂਜੀ।
ਅੱਛਾ, ਅਸੀਂ ਨਾ ਥੋੜੇ ਕੁ ਪ੍ਰਵਾਸੀਆਂ ਨਾਲ ਵੀ ਹਰਮਨ ਜੀ ਗੱਲ ਕਰਾਂਗੇ ਕਿ ਉਹਨਾਂ ਦੇ ਕੀ ਬਿਆਨ ਨੇ, ਕਿਉਂਕਿ ਉਹ ਖੁਦ ਮੰਨੇ ਨੇ ਆਫ the camera ਕਿ ਅਸੀਂ ਭੀਖ ਮੰਗਦੇ ਰਹੇ ਹਾਂ ਪਰ ਹੁਣ ਨਹੀਂ ਮੰਗਾਂਗੇ। ਤੇ ਕੁਝ ਕੁ ਬੰਦੇ ਜਦ ਸ਼ੁੱਕਰਵਾਰ ਇੰਟਰਵਿਊ ਚੱਲੇ, ਵੀਡੀਓ ਵਾਇਰਲਸ ਹੋਈਆਂ, ਤਾਂ ਉਸ ਤੋਂ ਬਾਅਦ ਸ਼ਨੀਵਾਰ ਨੂੰ ਆਪਣੇ ਪਿੰਡ ਦੌੜ ਗਏ ਕੁਝ ਕੁ ਬੰਦੇ। ਸੋ ਇੱਥੇ ਪ੍ਰਵਾਸੀ ਮੌਜੂਦ ਨੇ ਜਿਹੜੇ ਭੀਖ ਮੰਗਦੇ ਨੇ, ਉਹਨਾਂ ਦੀਆਂ ਝੁੱਗੀਆਂ ਨੇ। ਦੂਸਰੇ ਪਾਸੇ ਜਿਹੜੇ ਕਿਰਤ ਕਰਨ ਵਾਲੇ ਜਾਂ ਕਮਾਈ ਕਰਨ ਵਾਲੇ ਭਿਖਾਰੀ ਨੇ, ਦੂਸਰੇ ਪ੍ਰਵਾਸੀ ਨੇ, ਉਹਨਾਂ ਦਾ ਕੋਈ ਡੰਗਰ ਨਹੀਂ ਹੈ, ਕੋਈ ਪੈਲੀ ਬੰਨਾ ਨਹੀਂ ਹੈ। ਤਾਂ ਇਹ ਤਸਵੀਰਾਂ ਹੈ ਉਹਨਾਂ ਦੀਆਂ ਜਿੱਥੇ ਪ੍ਰਵਾਸੀ ਰਹਿ ਰਹੇ ਨੇ, ਬੱਕਰੇ ਰੱਖੇ ਨੇ, ਨਸਲੀ ਬਿੱਲੀਆਂ, ਕੁੱਤੇ, ਕੁੱਕੜ, ਕਬੂਤਰ ਰੱਖੇ ਨੇ। ਤਾਂ ਗੱਲ ਕਰਾਂਗੇ। ਤੁਸੀਂ ਹੁਣ ਭੀਖ ਨਹੀਂ ਮੰਗੋਗੇ, ਪੱਕੀ ਗੱਲ ਹੈ?
हम नहीं मांगेंगे बे।
ਪਹਿਲੇ ਮੰਗਦੇ ਸੀ ਭੀਖ?
बे हम नहीं जाते हैं।
ਪਹਿਲੇ ਮੰਗਦੇ ਸੀ?
ਪਹਿਲੇ ਤਾਂ ਭੀਖ ਮੰਗਦੇ ਸੀ, ਤੁਸੀਂ ਆਫ the camera ਮੰਨੇ ਹੋ।
नहीं नहीं, कोई नहीं अब जाएगा।
ਪਹਿਲੇ ਜਾਤੇ ਥੇ?
कोई नहीं जाते थे, सब काम करके खाते हैं महाराज जी।
ਅਬ ਉਹ ਦੇਖਿਆ, ਉਹ ਬੰਦਾ ਪੜਾ ਗਿਆ ਇਹਨਾਂ ਨੂੰ।
करते थे, मांगने नहीं जाते थे।
ਹੁਣ ਦੇਖਿਆ, ਅ, ਤੁਹਾਨੂੰ ਦੱਸ ਦਈਏ, ਆਫ the camera ਮੰਨੇ ਨੇ, ਸਾਡੇ ਕੋਲ ਰਿਕਾਰਡ ਹੈ ਇਸ ਚੀਜ਼ ਦਾ। ਪਰ ਇੱਕ ਬੰਦਾ ਇੱਥੇ ਆਇਆ ਸੀਗਾ, ਸਾਨੂੰ ਨਹੀਂ ਪਤਾ ਕੌਣ ਸੀ, ਕਿਸ ਸੰਸਥਾ ਤੋਂ ਸੀਗਾ, ਪਰ ਉਸਨੇ ਇਸ- ਇਹਨਾਂ ਨੂੰ ਕੁਝ ਸਮਝਾਇਆ, ਜਿਸ ਤੋਂ ਬਾਅਦ ਇਹਨਾਂ ਦੇ ਬੋਲਚਾਲ ਬਦਲ ਗਏ, ਇਹਨਾਂ ਦੇ ਬਿਆਨ ਬਦਲ ਗਏ। ਸੋ ਅ, माता जी, झूठ नहीं बोलना, पहले भीख मांगते थे ना?
नहीं नहीं।
पहले मांगते थे?
नहीं नहीं नहीं।
पहले भी नहीं मांगते थे?
नहीं नहीं।
पर अभी आप माने थे कि पहले भीख मांगते थे।
अब नहीं मांगेगा कान तो।
अब अब नहीं मांगोगे?
नहीं नहीं नहीं।
पहले मांगते थे ना?
हाँ, अब नहीं जाऊंगा।
एक मिनट, एक मिनट, एक मिनट, एक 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 मिनट, एक मिनट, एक मिनट। माता जी, अब भीख तो नहीं मांगोगे?
नहीं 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 नहीं।
पहले मांगते थे भीख?
हाँ, अब नहीं मांगेगा, अब नहीं जाऊँ।
ਦੇਖੋ, ਤੁਸੀਂ ਦੇਖੋ, ਖੁਦ ਕਹਿ ਰਹੇ ਸੀ ਪਹਿਲੇ ਮੰਗਦੇ ਸੀਗੇ, ਪਰ ਹੁਣ ਨਹੀਂ ਮੰਗਦੇ। ਪਰ ਹੁਣ ਇਹ
नहीं होएगा तब नहीं।
देखो, अगर अगर झूठ बोलोगे ना तो वो गाड़ी लेके आ जाएंगे पुलिस वाले।
ਕਹਿੰਦੇ ਨੇ
अरे अभी तो फिर सच बता दो, सच बता दो।
इन अच्छा, इन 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 छोटे छोटे बच्चों की पढ़ने की उम्र है, इनको स्कूल क्यों नहीं भेजते?
अब भेजा दूंगा, अब स्कूल में जाएगा, मैं लोग का मजदूरी करूँगा।
उनसे पूछो, उनसे उनसे
जी माता जी, इन छोटे छोटे बच्चों को स्कूल क्यों नहीं भेजते?
अब अब भेज देगा पुतवा,
भेजोगे स्कूल?
पहले अ- अब भीख मांगोगे?
दे भेज दे। ना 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 ना, मैं पहले जाता, मैं मैं चार पांच बार गया पुतवा, मैं झूठ ना।
पहले जाते थे ना? पहले कितनी बार गया बोलो?
ਸੋ ਦੇਖੋ, ਹੁਣ ਅ, ਲੈਣ ਤੇ ਵੀ ਆਣਾ ਸ਼ੁਰੂ ਹੋ ਚੁੱਕੇ ਨੇ। ਕਹਿ ਲਈਏ ਕਿ ਹੁਣ ਕਹਿੰਦੇ ਕਿ ਅਸੀਂ ਆਧਾਰ ਕਾਰਡ ਬਣਵਾ ਕੇ ਬੱਚਿਆਂ ਨੂੰ ਸਕੂਲ ਵੀ ਭੇਜਾਂਗੇ, ਕਿਉਂਕਿ ਸਰਕਾਰ ਵੱਲੋਂ ਸਾਰੀਆਂ ਸਹੂਲਤਾਂ ਮੁਫਤ ਨੇ। ਤੇ ਪੰਜਾਬ ਦੇ ਵਿੱਚ ਜੋ ਇਹਨਾਂ ਦਾ ਇੱਕ ਮਾਫੀਆ ਚੱਲਦਾ ਸੀਗਾ, ਕਿਤੇ ਨਾ ਕਿਤੇ ਭੀਖ ਦੇ ਨਾਲ ਨਾਲ ਰਾਤ ਨੂੰ ਲੁੱਟਾਂ ਖੋਹਾਂ ਹੋਣੀਆਂ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹੱਥ ਹੋ ਸਕਦਾ ਹੈ, ਇਸ ਦੀ ਪੁਸ਼ਟੀ ਨਹੀਂ ਕਰਦੇ। ਪਰ ਜੇਕਰ ਇਹ ਕਹਿੰਦੇ ਨੇ ਸਾਡੀ ਦੋ ਸੌ ਤੋਂ ਤਿੰਨ ਸੌ ਰੁਪਇਆ ਦਿਹਾੜੀ ਹੈ, ਤਾਂ ਉਸ ਦੇ ਵਿੱਚ ਇੱਕ ਪੱਖਾ, ਇੱਕ ਟੀਵੀ, ਇੱਕ ਮੋਟਰਸਾਈਕਲ ਤੇ ਇੰਨਾ ਕੁਝ ਰੱਖਣਾ, ਇਸ ਪਸ਼ੂਆਂ ਦੀ, ਜਾਨਵਰਾਂ ਦੀ ਖੁਰਾਕ ਦਾ ਖਰਚਾ ਬਹੁਤ ਹੁੰਦਾ। ਸੋ ਇਹ ਸੋਚਣ ਵਾਲੀ ਗੱਲ ਹੈ ਕਿ ਇਹ ਕਿਤੇ ਨਾ ਕਿਤੇ ਮਾਫੀਆ ਕੋਈ ਨਾ ਕੋਈ ਤਾਂ ਰਨ ਕਰ ਰਿਹਾ, ਇਸ ਦਾ ਪਿੱਛੇ ਕੋਈ ਵੱਡਾ ਹੱਥ ਹੈ, ਜਿਸ ਨੂੰ ਫੜਨਾ ਪ੍ਰਸ਼ਾਸਨ ਦਾ ਬਹੁਤ ਜ਼ਰੂਰੀ ਹੈ। ਫਿਲਹਾਲ ਲਈ ਮੈਨੂੰ ਤੇ ਆਜ਼ਾਦ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, Amritsar.